ਆਏ ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਆ ਕੇ ਇਹਨਾਂ ਨੇ ਫਰਿਆਦ ਕੀਤੀ। ਸਾਰੇ ਦਰਬਾਰ ਵਿੱਚ ਸੰਨਾਟਾ ਛਾ ਗਿਆ ਕਿ ਇੱਥੇ ਤੇ ਲੋਕੀ ਬੜੇ ਸਤਿਕਾਰ ਨਾਲ ਮੱਥਾ ਟੇਕਣ ਆਉਂਦੇ ਆ, ਇਹ ਪੰਡਤ ਜੀ ਕਿਉਂ ਰੋ ਰਹੇ ਆ? ਬੜੇ ਸਿਆਣੇ ਬੰਦੇ ਨੇ, ਵਿਦਵਾਨ ਬੰਦੇ ਆ, ਇਹ ਕਿਉਂ ਰੋ ਰਹੇ ਆ? ਗੁਰੂ ਸਾਹਿਬ ਜੀ ਨੇ ਬਹੁਤ ਪਿਆਰ ਨਾਲ ਪੰਡਤ ਜੀ ਨੂੰ ਕੋਲ ਬਿਠਾਇਆ, ਕਿਉਂਕਿ ਗੁਰੂ ਸਾਹਿਬ ਜੀ ਸਾਰਿਆਂ ਨਾਲ ਪਿਆਰ ਕਰਦੇ ਸਨ। ਭਾਵੇਂ ਕਿਸੇ ਨੇ ਕਿਸੇ ਤਰ੍ਹਾਂ ਦਾ ਵੀ ਰੂਪ ਧਾਰਿਆ ਹੋਇਆ ਸੀ, ਕਿਸੇ ਵੀ ਧਰਮ ਨਾਲ ਸੰਬੰਧਿਤ ਸੀ, ਗੁਰੂ ਸਾਹਿਬ ਇਹੀ ਸਿਖਾਉਂਦੇ ਕਿ ਸਾਰੀ ਮਨੁੱਖਤਾ ਨਾਲ ਪਿਆਰ ਕਰਨਾ ਹੈ। ਗੁਰੂ ਸਾਹਿਬ ਜੀ ਨੇ ਪੁੱਛਿਆ ਪੰਡਤ ਜੀ ਨੂੰ, ਇਹਨਾਂ ਦਾ ਨਾਮ ਸੀ ਪੰਡਤ ਦੇਵੀ ਦਾਸ ਜੀ, ਤੇ ਪੰਡਤ ਜੀ ਨੇ ਰੋ ਰੋ ਕੇ ਦੱਸਿਆ ਕਿ ਮੇਰਾ ਵਿਆਹ ਹੋਇਆ, ਮੈਂ ਆਪਣੀ ਘਰਵਾਲੀ ਨੂੰ ਲੈ ਕੇ ਆ ਰਿਹਾ ਸੀ। ਉਹਨਾਂ ਸਮਿਆਂ ਵਿੱਚ ਜਦੋਂ ਲੈ ਕੇ ਆਉਂਦੇ, ਉਹਨੂੰ ਕਹਿੰਦੇ ਡੋਲੀ ਲੈ ਕੇ ਆਉਣਾ। ਮੋਢਿਆਂ ਤੇ ਡੋਲੀ ਚੁੱਕੀ ਹੁੰਦੀ ਸੀ। ਡੋਲੀ ਆ ਰਹੀ ਸੀ ਤੇ ਬੱਸੀ ਪਿੰਡ ਹੈ ਜ਼ਿਲ੍ਹਾ ਹੁਸ਼ਿਆਰਪੁਰ ਦੇ ਵਿੱਚ, ਉੱਥੋਂ ਦਾ ਇੱਕ ਸਰਕਾਰ ਦੇ ਅੱਗੇ ਨੁਮਾਇੰਦੇ ਹੁੰਦੇ ਸੀ ਹਾਕਮਾਂ ਦੇ, ਦਿੱਲੀ ਦੀ ਸਰਕਾਰ ਦੇ, ਸਰਹੰਦ ਦਾ ਜਿਹੜਾ ਸੂਬਾ ਸੀ ਵਜੀਦਾ, ਇਹਨਾਂ ਦੇ ਅੱਗੇ ਰੱਖੇ ਹੋਏ ਬੰਦੇ ਹੁੰਦੇ ਸੀ ਜਿਹੜੇ ਸਰਕਾਰ ਨਾਲ ਮਿਲ ਕੇ ਕੰਮ ਕਰਦੇ ਸੀ। ਤੇ ਸਰਕਾਰ ਦੀਆਂ ਤਾਕਤਾਂ ਉਹਨਾਂ ਦੇ ਕੋਲ ਬਹੁਤ ਜ਼ਿਆਦਾ ਹੁੰਦੀਆਂ ਸੀ। ਉਹ ਨਿਆਂ ਕਰਨ ਦੀ ਬਜਾਏ, ਕਿਉਂਕਿ ਜਦੋਂ ਦਿੱਲੀ ਦਾ ਬਾਦਸ਼ਾਹ ਜ਼ੁਲਮ ਕਰਦਾ ਤੇ ਉਹਦੇ ਜਿਹੜੇ ਕਰਿੰਦੇ ਸੀ ਉਹ ਵੀ ਜ਼ੁਲਮ ਕਰਦੇ ਸੀ, ਤੇ ਇਹਦਾ ਨਾਂ ਹੀ ਜ਼ਾਲਮ ਖਾਨ ਸੀ। ਸਭ ਤੋਂ ਵੱਡਾ ਜ਼ੁਲਮ ਇਹ ਕਰਦਾ ਸੀ ਕਿ ਲੋਕਾਂ ਦੀ ਕਮਾਈ ਖੋਹ ਲੈਂਦਾ ਸੀ, ਲੋਕਾਂ ਦੀਆਂ ਬੇਟੀਆਂ ਨੂੰ ਵੀ ਤੇ ਇਸਤਰੀਆਂ ਨੂੰ ਵੀ ਆਪਣੇ ਘਰ ਚੁੱਕ ਕੇ ਲੈ ਜਾਂਦਾ ਸੀ, ਉੱਥੇ ਉਹਨਾਂ ਨਾਲ ਜ਼ੁਲਮ ਕਰਦਾ ਸੀ, ਉਹਨਾਂ ਦੀ ਇੱਜ਼ਤ ਨੂੰ ਰੋਲਦਾ ਸੀ। ਇਹਦਾ ਕਰੈਕਟਰ ਬਹੁਤ ਮਾੜਾ ਸੀ। ਪੰਡਤ ਦੇਵੀ ਦਾਸ ਜੀ ਰੋ ਰੋ ਕੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਕਹਿੰਦੇ ਨੇ ਕਿ ਮੇਰੀ ਘਰ ਵਾਲੀ ਖੋਹ ਲਈ ਹੈ, ਮੇਰਾ ਡੋਲਾ ਲੁੱਟ ਲਿਆ ਉਹਨੇ। ਗੁਰੂ ਸਾਹਿਬ ਜੀ ਆਪਣੇ ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਜੀ ਨੂੰ ਬੁਲਾ ਕੇ ਤੇ ਇੱਕ ਮਿਸ਼ਨ ਦਿੰਦੇ ਆ, ਇੱਕ ਏਮ ਦਿੰਦੇ, ਨਿਸ਼ਾਨ ਦਿੰਦੇ ਆ ਕਿ ਤੁਸੀਂ ਰਾਤ ਹੋਣ ਤੱਕ ਪੰਡਤ ਦੀ ਘਰਵਾਲੀ ਜਿਹੜੀ ਆ ਉਹਨੂੰ ਛੁਡਾ ਕੇ ਲੈ ਕੇ ਆਓ। ਸ਼੍ਰੀ ਅਨੰਦਪੁਰ ਸਾਹਿਬ ਤੋਂ ਜ਼ਿਲ੍ਹਾ ਹੁਸ਼ਿਆਰਪੁਰ ਬੱਸੀ ਪਿੰਡ ਜਾਣਾ ਸੀ, ਉੱਥੇ ਉਹਦਾ ਹਾਕਮ ਦਾ ਘਰ ਸੀ। ਉੱਥੋਂ ਘੋੜਿਆਂ ਤੇ ਸਵਾਰ ਹੋਏ ਸਿੰਘ, ਨਾਲ ਸਿੰਘਾਂ ਦੇ ਜਥੇ ਨੂੰ ਲੈ ਕੇ ਬਾਬਾ ਅਜੀਤ ਸਿੰਘ ਜੀ ਚੱਲਦੇ ਆ। ਹੁਣ ਤੁਸੀਂ ਵੇਖੋ ਸ਼ਸਤਰ ਕਿਉਂ ਚੁੱਕੇ ਸੀ, ਕਿਉਂ ਅਭਿਆਸ ਕਰਾਇਆ, ਕਿਉਂ ਹਥਿਆਰ ਦਿੱਤੇ? ਤਾਂ ਕਿ ਦੂਜਿਆਂ ਤੇ ਹੁੰਦਾ ਜ਼ੁਲਮ ਰੋਕਿਆ ਜਾ ਸਕੇ, ਕਿਸੇ ਦੀ ਇੱਜ਼ਤ ਦੀ ਰਾਖੀ ਕੀਤੀ ਜਾ ਸਕੇ, ਮਜ਼ਲੂਮ ਦੀ ਰਾਖੀ ਕੀਤੀ ਜਾ ਸਕੇ। ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ ਬੱਸੀ ਪਿੰਡ ਪਹੁੰਚਦੇ ਆ, ਉਸ ਜ਼ਾਲਮ ਪਠਾਨ ਉੱਤੇ ਹਮਲਾ ਕਰਦੇ, ਜਿਹੜਾ ਹਾਕਮ ਸੀ ਜਿਹੜਾ, ਉਹਦੇ ਕੋਲ ਵੀ ਬੜੇ ਬੰਦੇ ਰੱਖੇ ਹੋਏ ਸੀ ਹਥਿਆਰਾਂ ਵਾਲੇ। ਹੁਣ ਪੰਡਤ ਜੀ ਚੰਗੇ ਬੜੇ ਆ, ਨਾਮ ਜਪਦੇ ਆ, ਮਾਲਾ ਫੇਰਦੇ ਆ, ਪੂਜਾ ਪਾਠ ਕਰਦੇ ਆ, ਪਰ ਆਪਣੀ ਇਸਤਰੀ ਦੀ ਰਾਖੀ ਨਹੀਂ ਕਰ ਸਕੇ ਕਿਉਂਕਿ ਉਹਨਾਂ ਕੋਲ ਹਥਿਆਰ ਨਹੀਂ ਸੀ ਹੈਗਾ।
ਉਹਨਾਂ ਕੋਲ ਤਾਕਤ ਨਹੀਂ ਸੀ ਹੈਗੀ ਜਿਹੜੀ ਫਿਜ਼ੀਕਲੀ ਤਾਕਤ ਚਾਹੀਦੀ ਸੀ। ਸੋ ਗੁਰੂ ਸਾਹਿਬ ਜੀ ਨੇ ਸਾਨੂੰ ਜਿੱਥੇ ਭਗਤੀ ਦਿੱਤੀ, ਉੱਥੇ ਸ਼ਕਤੀ ਵੀ ਦਿੱਤੀ, ਜਿਹਨੂੰ ਅਸੀਂ ਮੀਰੀ ਪੀਰੀ ਕਹਿੰਦੇ ਆ। ਨਾਲੇ ਭਗਤ ਬਣਾਇਆ, ਬਾਣੀ ਪੜ੍ਹਨੀ ਹੈ, ਰੱਬ ਦਾ ਨਾਮ ਲੈਣਾ, ਤੇ ਨਾਲ ਦੂਜਿਆਂ ਦੀ ਵੀ ਰਾਖੀ ਕਰਨੀ ਹੈ ਤੇ ਆਪਣੀ ਵੀ ਰਾਖੀ ਕਰਨੀ ਹੈ। ਗੁਰੂ ਸਾਹਿਬ ਜੀ ਨੇ ਸਿੱਖ ਬੀਬੀਆਂ ਨੂੰ ਵੀ ਸ਼ਸਤਰ ਦਿੱਤੇ, ਹਨਾ, ਸਿੱਖ ਬੀਬੀਆਂ ਨੂੰ ਵੀ ਉਸੇ ਤਰ੍ਹਾਂ ਹੀ ਕਕਾਰ ਦਿੱਤੇ, ਬਾਣੀ ਦਿੱਤੀ, ਕਿਰਪਾਨ ਦਿੱਤੀ ਕਿ ਤੁਹਾਡੀ ਰਾਖੀ ਕੋਈ ਨਹੀਂ ਕਰੇਗਾ, ਬਲਕਿ ਤੁਸੀਂ ਦੂਜਿਆਂ ਦੀ ਵੀ ਰਾਖੀ ਕਰੋਗੇ, ਤਾਂ ਕਿ ਕੋਈ ਜ਼ਾਲਮ ਮਜ਼ਲੂਮਾਂ ਉੱਤੇ ਜ਼ੁਲਮ ਨਾ ਕਰ ਸਕੇ, ਸਾਰਿਆਂ ਨੂੰ ਬਰਾਬਰ ਅਧਿਕਾਰ ਹੋਵੇ ਜਿਊਣ ਦਾ। ਸੋ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ ਬੱਸੀ ਪਿੰਡ ਜਾਂਦੇ ਆ, ਮੁਕਾਬਲਾ ਹੁੰਦਾ, ਜੰਗ ਹੁੰਦੀ ਹੈ, ਸਿੰਘ ਜ਼ਖਮੀ ਵੀ ਹੋ ਜਾਂਦੇ ਆ, ਸ਼ਹੀਦ ਵੀ ਹੁੰਦੇ ਆ, ਤੇ ਜਿਹੜਾ ਜ਼ੁਲਮ ਕਰਨ ਵਾਲਾ ਵੈਰੀ ਸੀ ਉਹਦੇ ਬੰਦਿਆਂ ਨੂੰ ਵੀ ਮਾਰਿਆ ਜਾਂਦਾ। ਉਸ ਮਜ਼ਲੂਮ ਬੀਬੀ ਨੂੰ, ਜਿਹੜੀ ਪੰਡਤ ਦੇਵੀ ਦਾਸ ਜੀ ਦੀ ਪਤਨੀ ਸੀ, ਉਹਨੂੰ ਛੁਡਾ ਕੇ ਰਾਤ ਬੀਤਣ ਤੋਂ ਪਹਿਲਾਂ ਪਹਿਲਾਂ ਬਾਬਾ ਅਜੀਤ ਸਿੰਘ ਜੀ ਸ਼੍ਰੀ ਅਨੰਦਪੁਰ ਸਾਹਿਬ ਆ ਜਾਂਦੇ ਆ। ਏਦਾਂ ਸਭਾ ਲੱਗੀ ਹੋਈ ਸੀ। ਜਦੋਂ ਪੰਡਤ ਦੀ ਪਤਨੀ ਲਿਆ ਕੇ ਗੁਰੂ ਸਾਹਿਬ ਜੀ ਦੇ ਸਾਹਮਣੇ ਸਾਰੇ ਹਾਜ਼ਰ ਹੋਏ, ਸਤਿਕਾਰ ਨਾਲ ਸਾਰਿਆਂ ਨੇ ਨਮਸਕਾਰ ਕੀਤੀ ਤੇ ਗੁਰੂ ਸਾਹਿਬ ਜੀ ਨੇ ਸਿੰਘਾਂ ਨੂੰ ਵੀ ਤੇ ਬਾਬਾ ਅਜੀਤ ਸਿੰਘ ਜੀ ਨੂੰ ਵੀ ਸ਼ਾਬਾਸ਼ ਦਿੱਤੀ ਕਿ ਸ਼ਾਬਾਸ਼, ਤੁਸੀਂ ਸ਼ਸਤਰ ਚਲਾ ਕੇ ਤੁਸੀਂ ਤਾਕਤ ਦਾ ਸਹੀ ਇਸਤੇਮਾਲ ਕੀਤਾ। ਕਿਰਪਾਨ ਜਿਹੜੀ ਆ ਉਹ ਤਾਕਤ ਹੈ, ਪਰ ਨਾਲ ਗੁਰੂ ਸਾਹਿਬ ਜੀ ਕਹਿੰਦੇ ਇਹਦਾ ਸਹੀ ਇਸਤੇਮਾਲ ਕੀ ਕਰਨਾ ਹੈ, ਕਿਸੇ ਨੂੰ ਡਰਾਉਣ ਵਾਸਤੇ ਨਹੀਂ ਕਰਨਾ, ਬਲਕਿ ਜੇ ਕੋਈ ਡਰਾਉਂਦਾ ਤੇ ਡਰ ਲਾਹੁਣ ਵਾਸਤੇ ਵਰਤੋਂ ਕਰਨੀ ਹੈ। ਸੋ ਗੁਰੂ ਸਾਹਿਬ ਜੀ ਨੇ ਆਪਣੇ ਸਾਹਿਬਜ਼ਾਦਿਆਂ ਨੂੰ, ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ ਸ਼ਸਤਰ ਵਿੱਦਿਆ 'ਚ ਇੰਨੇ ਨਿਪੁੰਨ ਸਨ ਕਿ ਜਿੱਦਣ ਚਮਕੌਰ ਸਾਹਿਬ ਦੀ ਗੜ੍ਹੀ ਦੇ ਅੰਦਰ ਉਹਨਾਂ ਨੇ ਮੁਕਾਬਲਾ ਕੀਤਾ ਦੁਸ਼ਮਣ ਦਾ, ਸ਼ਹੀਦ ਹੋਏ। 10-10 ਲੱਖ ਦੁਸ਼ਮਣ ਦੇ ਸਾਹਮਣੇ ਮੁਕਾਬਲੇ ਤੇ ਆ ਕੇ ਉਹ ਲੜਦੇ ਰਹੇ। ਉਹਨਾਂ ਨੂੰ ਕੋਈ ਖੌਫ ਨਹੀਂ ਸੀ, ਇੰਨਾ ਕੌਨਫੀਡੈਂਸ ਸੀ ਉਹਨਾਂ ਦੇ ਅੰਦਰ, ਕਿਉਂਕਿ ਉਹਨਾਂ ਦਾ ਜਿਹੜਾ ਨਿਸ਼ਾਨਾ ਸੀ ਉਹ ਬੜਾ ਕਲੀਅਰ ਸੀ, ਧਰਮ ਚਲਾਵਨ, ਸੰਤ ਉਬਾਰਨ, ਦੁਸ਼ਟ ਸਭਨ ਕੋ ਮੂਲ ਉਪਾਰਨ।